ਸਤਨਾਮ ਵਾਹਿਗੁਰੂ ਸਾਹਿਬ ਜੀ ਸੋਰਠ ਮਹਲਾ ਪੰਜਵਾਂ ਐਥੇ ਉਥੇ ਰਖਵਾਲਾ ਪ੍ਰਭ ਸਤਗੁਰ ਦੀਨ ਦਿਆਲਾ ਦਾਸ ਆਪਣੇ ਆਪ ਰਾਖੇ ਕਾਟ ਕਾਟ ਸ਼ਬਦ ਸੁਪਾਖੇ ਅਥੈ ਉਥੈ ਰਖਵਾਲ ਪ੍ਰਭ ਸਤਗੁਰ ਦੀਨ ਦਿਆਲਾ ਦਾਸ ਆਪਣੇ ਆਪ ਰਾਖੇ ਘਾਟ ਘਾਟ ਸ਼ਬਦ ਸੁਪਾਖੇ ਉਗਰ ਕੇ ਚਰਨ ਉੱਪਰ ਬਲ ਜਾਏ ਦਿਨ ਸੁਰਾਨੋ ਸਾਸ ਸਾਸ ਉਸ ਮਲੇ ਪੂਰਨ ਸਭ ਨੇ ਥਾਈ ਰਹਾਉ ਆਪ ਸਹਾਈ ਹੋਆ ਸੱਚੇ ਦਾ ਸੱਚਾ ਢੋਆ ਤੇਰੀ ਭਗਤ ਵੜਾਈ ਪਾਈ ਨਾਨਕ ਪ੍ਰਭ ਸਰਨਾਇ ਆਪ ਸਹਾਈ ਹੋਆ ਸਚੇ ਦਾ ਸੱਚਾ ਟਵਾ ਤੇਰੀ ਭਗਤ ਵੜਾਈ ਬਾਈ ਨਾਨਕ ਪ੍ਰਭ ਸਰਣਾਇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ